ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰੇ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ।
ਹੂੰ।
ਚੜ੍ਹਦੀ ਸਵੇਰ ਸਾਰਿਆਂ ਨੂੰ ਖੁਸ਼ੀਆਂ ਲੈ ਕੇ
ਧੋਤਾ।
ਨਾ।
ਆਵੇ। ਤੇ ਲਓ ਜੀ, ਅੱਜ ਆਪਾਂ ਲੱਗੇ ਸੀ ਆਲੂ ਪਾਲਕ ਪਿਆਜ਼ ਵਾਲੇ ਪਰੌਂਠੇ ਬਣਾਉਣ। ਤੇ ਇੱਧਰ ਆਪਾਂ ਨੇ ਦੋ ਤਿੰਨ ਆਲੂ ਲੈ ਲਏ ਸੀਗੇ, because ਮੈਂ ਤੇ ਮੰਮੀ ਸੀਗੀਆਂ।
ਹੋਰ।
ਤੇ ਇਹਨਾਂ ਨੂੰ ਆਪਾਂ ਨੇ ਉਬਾਲ ਕੇ ਮੈਸ਼ ਕਰ ਲਿਆ ਸੀ, ਨਾਲ ਆਪਾਂ ਨੇ ਪਿਆਜ਼ ਉਹ ਕਰ ਦਿੱਤੇ। ਇੱਕ ਆਪਾਂ ਨੇ ਹਰੀ ਮਿਰਚ ਨਾਲ ਚੌਪ ਕਰਕੇ ਪਾ ਦਿੱਤੀ। ਅਗਰ ਤੁਸੀਂ ਚੈਨਲ 'ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਾਂ ਨੇ ਪਾਇਆ ਸੀ ਜੀਰਾ ਤੇ ਨਾਲ ਆਪਾਂ ਨੇ ਹਲਕੇ ਹਲਕੇ ਜਿਹੇ ਮਸਾਲੇ ਪਾਏ ਸੀਗੇ, ਨਮਕ ਤੇ ਥੋੜ੍ਹਾ ਜਿਹਾ ਮਸਾਲਾ ਪਾਇਆ ਸੀ।
ਮੈਨੂੰ ਦੱਸਿਆ ਤੈਨੂੰ ਇਹ ਦੋ ਹੋ ਗਈਆਂ।
ਫੇਰ ਕੀ ਹੁੰਦਾ, ਲੋਕਾਂ ਦੇ ਕੁੜੀਆਂ ਨਹੀਂ ਹੁੰਦੀਆਂ?
ਉਹ ਗੱਲ ਨੀ, ਉਹਨੇ ਗੱਲ ਕਰਨੀ ਨਾ।
ਤੇ ਥੋੜ੍ਹਾ ਜਿਹਾ ਹੀ ਆਪਾਂ ਪਾਵਾਂਗੇ ਨਾਲ ਚਾਟ ਮਸਾਲਾ ਤੇ
ਭੈਣਾਂ ਭੈਣਾਂ ਹੀ ਹੁੰਦੀਆਂ।
ਆਹ।
ਜਵੈਣ ਜ਼ਰੂਰ ਪਾਉਂਦੀ ਹੁੰਦੀ ਹਾਂ ਮੈਂ, ਕਿਉਂਕਿ ਜਵੈਣ ਜਿਹੜੀ ਨਾ ਡਾਈਜੈਸਟ ਕਰਦੀ ਹੈਗੀ, ਹੈ ਨਾ।
ਜਾਂ ਤੇਰੀਆਂ ਵੀ ਧੀਆਂ ਭੈਣਾਂ
ਇਹਨੂੰ ਆਪਾਂ ਮਸਲ ਕੇ ਪਾ ਲਿਆ ਥੋੜ੍ਹੀ ਜਿਹੀ। ਤੁਸੀਂ ਸੋਚਦੇ ਹੋਵੋਗੇ ਪਾਲਕ ਪਾਲਕ ਵੀ ਪਾਉਂਦੇ ਆ ਆਪਾਂ, ਇਹ ਅੱਗੇ ਆਪਾਂ ਉਹ ਕਰਦੇ ਆਂਗੇ।
ਕੁੜੀਆਂ ਨਹੀਂ ਹੁੰਦੀਆਂ?
ਹੋਰ ਨਾ ਕਰਦੀ।
ਥੋੜ੍ਹਾ ਗਲਾ ਖਰਾਬ ਆ, ਠੀਕ ਨਹੀਂ ਹੈ, ਪਰ ਇਹੋ ਜਿਹੀਆਂ ਚੀਜ਼ਾਂ ਖਾਣ ਨੂੰ ਦਿਲ ਕਰਿਆ ਆਉਂਦਾ, ਕੀ ਕੀਤਾ ਜਾਵੇ, ਹੈ ਨਾ।
ਤੇਰਾ ਦਾਦਾ ਹੀ ਰੋਂਦਾ ਬਕਰਾਇਆ। ਹੁਣ ਰੋਣ ਲੱਗ
ਅਤੇ ਵੀਡੀਓ ਚੰਗੀ ਲੱਗਦੀ ਹੁੰਦੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ।
ਰੋਣੇ ਹੀ ਪਾਤੇ।
ਰੋਂਦਾ ਹੀ ਆਇਆ।
ਅੱਗੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ
ਕੁਛ ਮੇਰੇ ਵਿਆਹ 'ਚ ਮੁੰਡੀ ਵਾਲੇ ਨੇ ਰੋਣੇ ਪਾ ਲਏ।
ਹਾਂ, ਕੁਛ ਉਹਨੇ ਵੱਡੀ ਨੇ ਪਾ ਭੈਣ।
ਕੀਤਾ, thank you so much ਸਾਰਿਆਂ ਦਾ। ਸੋਹਣੇ ਸੋਹਣੇ ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਦਾ, ਭਰਾਵਾਂ ਦਾ।
ਹੂੰ।
ਵੀਡੀਓ ਨੂੰ ਲਾਈਕ ਕਰਦੇ ਆ, ਵਾਚ ਕਰਦੇ ਆ। ਤੇ ਹੁਣ ਆਪਾਂ ਇਹ ਮਿਕਸ ਕਰ ਲਿਆ। ਹੁਣ ਆਪਾਂ ਪਾਉਂਦੇ ਪਾਲਕ ਨਾਲ। ਤੁਸੀਂ ਸੋਚਦੇ ਹੋਣੇ ਪਾਲਕ ਦਾ ਹੈਡਲਾਈਨ ਸੀਗੀ ਪਾਲਕ ਦੀ, ਤੇ ਵੀ ਉਹ ਨਹੀਂ, ਪਾਲਕ ਘਰੇ ਪਈ ਸੀਗੀ ਤੇ ਨਾਲ ਆਪਾਂ ਨੇ ਉਹ ਵੀ ਚੌਪ ਕਰਕੇ ਪਾਈ। ਠੀਕ ਹੈ, ਅੱਜ ਦੀ ਇਹ ਸਿੰਪਲ ਜਿਹੀ ਰੈਸਪੀ ਆ ਤੇ ਆਪਾਂ ਫੇਰ ਨਵੀਂ ਰੈਸਪੀ ਲੈ ਕੇ ਆਵਾਂਗੇ, because ਇੱਕ ਦੋ ਦਿਨ ਹੁਣ ਬਿਜੀ ਸੀਗੇ ਤਾਂ ਕਰਕੇ ਨਾ ਅੱਜ ਦਾ ਦਿਨ ਹੀ ਆ। ਇਹਨੂੰ ਆਪਾਂ ਮਸਲ ਲੈਂਦੇ ਚੰਗੀ ਤਰ੍ਹਾਂ। ਕਦੀ ਕਦੀ ਨਾ ਐਂ ਹੁੰਦਾ, ਮਨ ਨਹੀਂ ਹੁੰਦਾ ਨਾ ਕੋਈ ਕੰਮ ਕਰਨ ਨੂੰ, ਬੰਦਾ ਕਿਸੇ ਟੈਨਸ਼ਨ ਵਿੱਚ ਜਾਂ ਕੁਛ ਵੀ ਹੁੰਦਾ, ਹੈ ਨਾ।
ਹੋਰ ਅੱਜ ਮੇਰਾ ਜੀਅ ਕਰਦਾ ਸੀ, ਮੈਂ ਕਿਹਾ ਅੱਜ ਮੈਂ ਬਦਾਮ ਵੀ ਨਹੀਂ ਖਾਧੇ ਹੈਗੇ।
ਅਤੇ ਇੱਧਰ ਆਪਾਂ ਨੇ ਉਹ ਕਰ ਲਿਆ ਗਾ, ਸਾਰੇ ਆਲੂ ਚੰਗੀ ਤਰ੍ਹਾਂ ਮੈਸ਼ ਕਰ ਲਏ ਸੀਗੇ ਅਤੇ ਨਾਲ ਆਪਾਂ ਨੇ ਪਾਲਕ ਵੀ ਮਿਕਸ ਕਰ ਲਈ ਅਤੇ ਵਧੀਆ ਸਵਾਦ ਬਣਦੇ।
ਚੇਤਾ ਹੀ ਭੁੱਲ ਗਿਆ। ਖਾਣੇ।
ਘਰੇ ਘਰੇ ਪਏ ਕਿਸੇ ਸਮਾਨ ਤੋਂ ਵੀ ਆਪਾਂ ਕੋਈ ਵੀ ਪਰੌਂਠੇ ਬਣਾ ਸਕਦੇ, ਵੈਜੀਟੇਰੀਅਨ ਵੈਜੀਟੇਬਲ ਪਾ ਕੇ ਕਿਸੇ ਤਰ੍ਹਾਂ ਦੇ ਵੀ, ਹੈ ਨਾ। ਅਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਰੱਖ ਲਿਆ ਸੀ। ਆਟਾ ਮੈਂ ਪਹਿਲਾਂ ਗੁੰਨ ਕੇ ਰੱਖਿਆ ਹੋਇਆ ਸੀਗਾ। ਆਟਾ ਅਸੀਂ ਰੂਟੀਨ ਵਿੱਚ ਉਵੇਂ ਹੀ ਗੁੰਨਦੇ, ਜਿਵੇਂ ਦੁੱਧ ਪਾ ਕੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਅਤੇ ਨਾਲ ਨਮਕ ਪਾ ਕੇ।
ਕਿਸੇ ਕਿਸੇ ਟਾਈਮ ਮੈਂ ਹਲਦੀ ਵੀ ਪਾ ਲੈਂਦੀ ਆਟੇ ਵਿੱਚ, because ਕਿਉਂਕਿ ਨਾ ਇਸ ਤਰ੍ਹਾਂ ਆਟਾ ਗੁੰਨ੍ਹਣ ਨਾਲ ਨਾਲੇ ਮੁਲਾਇਮ ਰਹਿੰਦਾ। ਤੇ ਆਟਾ ਓਨਾ ਕੁ ਹੀ ਗੁੰਨ੍ਹਦੀ ਹੁੰਦੀ ਜਿੰਨਾ ਕੁ ਸਾਡਾ ਵਰਤਿਆ ਜਾਵੇ। ਮੈਂ ਫਰਿੱਜ 'ਚ ਨਹੀਂ ਆਟਾ ਜ਼ਿਆਦਾ ਰੱਖਦੀ, because ਕਿਉਂਕਿ ਨਾ ਫਰਿੱਜ 'ਚ ਰੱਖਿਆ ਆਟਾ ਜਿਹੜਾ ਨਾ ਉਹਦਾ ਉਹ ਹੋ ਜਾਂਦਾ ਗਾ। ਵੀਡੀਓ ਪੂਰੀ ਵਾਚ ਕਰਿਆ ਕਰੋ, ਵੀਡੀਓ ਪੂਰੀ ਵਾਚ ਕਰਨ 'ਤੇ ਹੀ ਪਤਾ ਲੱਗਦਾ ਹੁੰਦਾ, ਕੋਈ ਗੱਲਾਂ ਬਾਤਾਂ ਹੁੰਦੀਆਂ ਹੈ ਨਾ, ਕਿਸੇ ਦਾ ਕੋਈ ਦੁੱਖ ਹੁੰਦਾ, ਸੁੱਖ ਹੁੰਦਾ, ਕੋਈ ਸ਼ੇਅਰ ਕਰਦਾ ਵੀਡੀਓ ਦੇ ਵਿੱਚ ਨਾ, ਤੇ ਵੀਡੀਓ ਪੂਰੀ ਦੇਖਿਆ ਕਰੋ ਤੁਸੀਂ ਸਾਰੇ, ਠੀਕ ਆ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਇੱਕ ਪੇੜਾ ਕਰਕੇ ਵਿੱਚ ਘਿਓ ਲਾ ਲਿਆ ਰੋਟੀ ਨੂੰ ਥੋੜ੍ਹਾ ਜਿਹਾ ਵੇਲ ਕੇ ਪੇੜੇ ਨੂੰ। ਤੇ ਇਸੇ ਤਰ੍ਹਾਂ ਹੀ ਆਪਾਂ ਪਰੌਂਠਾ ਬਣਾਵਾਂਗੇ। ਮੈਂ ਅੱਜ ਚੌਰਸ ਜਾਂ ਕਿਸੇ ਤਰ੍ਹਾਂ ਦਾ ਪਰੌਂਠਾ ਨਹੀਂ ਬਣਾਉਂਗੀ, ਇੱਕ ਪੇੜੇ ਵਾਲਾ ਪਰੌਂਠਾ ਬਣਾਉਂਗੀ। ਬਹੁਤ ਹੀ ਵਧੀਆ ਬਣਦੇ ਆ। ਪਾਪਾ ਜੀ ਗਏ ਸੀਗੇ ਭੋਗ 'ਤੇ, ਮੈਂ ਤੇ ਮੰਮੀ ਇਕੱਲੀਆਂ ਘਰੇ ਸੀਗੀਆਂ। ਫਿਰ ਮੈਂ ਕਿਹਾ, "ਮੰਮੀ, ਮੇਰਾ ਅੱਜ ਆਲੂ ਵਾਲੀਆਂ ਰੋਟੀਆਂ ਪਰੌਂਠੇ ਬਣਾਉਣ ਨੂੰ ਜੀ ਕਰਦਾ।" ਮੰਮੀ ਕਹਿੰਦੀ, "ਬਣਾ ਲਾ, ਤੂੰ ਕਿਹੜਾ ਕਿਤੇ ਕੁਛ ਲੈਣ ਜਾਣਾ ਗਾ, ਸਾਰਾ ਕੁਛ ਤਾਂ ਘਰੇ ਪਿਆ ਹੁੰਦਾ ਹੈ ਨਾ।" ਤੇ ਆਪਾਂ ਬੱਚਿਆਂ ਨੂੰ ਵੀ ਛੁੱਟੀ ਵਾਲੇ ਦਿਨ ਕੁਛ ਨਾ ਕੁਛ ਨਵਾਂ ਬਣਾ ਕੇ ਦੇ ਸਕਦੇ ਹੈ ਨਾ। ਤੇ ਇਸੇ ਤਰ੍ਹਾਂ ਹੀ ਹੁੰਦਾ ਗਾ, ਘਰ ਦੇ ਵਿੱਚ ਪਈਆਂ ਚੀਜ਼ਾਂ ਤੋਂ ਆਪਾਂ ਕੋਈ ਵੀ ਸਮਾਨ ਤਿਆਰ ਕਰ ਸਕਦੇ ਹਾਂ। ਲਓ ਜੀ, ਇੱਧਰ ਆਪਣੀ ਰੋਟੀ ਆਲੂ ਪਰੌਂਠਾ ਪਾਲਕ ਤਿਆਰ ਹੋ ਗਿਆ। ਤਾਂ ਮੇਰੇ ਬਾਹਰ ਬਹੁਤ ਹੀ ਔਡਰ ਹੁੰਦਾ ਗਾ ਪਰੌਂਠਿਆਂ ਦਾ, 100-100, 150-150 ਪੀਸ ਹੁੰਦਾ ਹੁੰਦਾ ਆਲੂ ਪਰੌਂਠੇ ਦਾ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਇੱਕ ਹੋਰ ਰੋਟੀ ਵੇਲ ਲਈ। ਉੱਧਰੋਂ ਹੁਣ ਹਸਬੈਂਡ ਦਾ ਫੋਨ ਵੀ ਆਈ ਜਾਂਦਾ ਸੀ, ਫਿਰ ਮੈਂ ਉਹ ਕਰਤਾ। ਤੇ ਹੁਣ ਜਦੋਂ ਮੈਂ ਸੁਣੂੰਗੀ ਤੇ ਫਿਰ ਮੈਨੂੰ ਅੱਗੋਂ ਜਵਾਬ ਮਿਲੂਗਾ, "ਫੋਨ ਕੱਟਤਾ ਸੀ, ਕਿਉਂ ਕੱਟਿਆ ਸੀ, ਕੀ ਕਰਦੀ ਸੀਗੀ, ਤੂੰ ਠੀਕ ਸੀਗੀ, ਕੁਛ ਦੁਖਦਾ?" ਕਿ ਉਹ 100 ਸਵਾਲ ਖੜ੍ਹੇ ਹੋ ਜਾਂਦੇ ਇੱਕ ਵਾਰੀ ਫੋਨ ਕੱਟਣ 'ਤੇ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਹੋਰ ਰੋਟੀਆਂ ਬਣਾ ਲਈਆਂ। ਤੇ ਤੁਸੀਂ ਦੱਸੋ, ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ ਹੋ? ਤੇ ਹੱਸਦੇ ਖੇਡਦੇ ਰਿਹਾ ਕਰੋ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ। ਇਸ ਤਰ੍ਹਾਂ ਬਣਾਉਣ ਨਾਲ ਵੀ ਰੋਟੀ ਕੋਈ ਟੁੱਟਦੀ ਨਹੀਂ, ਪਰੌਂਠਾ ਟੁੱਟਦਾ ਨਹੀਂ, ਕਿਉਂਕਿ ਆਟੇ ਦੇ ਵਿੱਚ ਨਾ ਆਪਾਂ ਪਹਿਲਾਂ ਚੀਜ਼ਾਂ ਉਹ ਮਿਕਸ ਕੀਤੀਆਂ ਹੁੰਦੀਆਂ, ਉਹਨਾਂ ਚੀਜ਼ਾਂ ਕਰਕੇ ਨਾ ਆਟਾ ਬਹੁਤ ਮੁਲਾਇਮ ਹੁੰਦਾ, ਖਿੰਡਦਾ ਨਹੀਂ ਗਾ। ਜਿਵੇਂ ਕਈ ਵਾਰ ਨਾ ਆਪਾਂ ਰੋਟੀ ਬਣਾਉਣ ਲੱਗਦੇ ਹਾਂ ਤੇ ਰੋਟੀ ਨਾ ਕੰਢੇ ਜਿਹੇ ਉਹਦੇ ਸੁੱਕੇ ਜਿਹੇ ਰਹਿ ਜਾਂਦੇ, ਤੇ ਇਸ ਤਰ੍ਹਾਂ ਆਟਾ ਗੁੰਨ੍ਹਣ ਨਾਲ ਨਾ ਮੁਲਾਇਮ ਹੁੰਦਾ, ਐਂ ਲੱਗਦਾ ਹੁੰਦਾ ਜਿਵੇਂ ਮੈਦਾ ਗੁੰਨ੍ਹਿਆ ਹੁੰਦਾ, ਪੋਲਾ ਪੋਲਾ ਆਟਾ ਬਣ ਜਾਂਦਾ। ਤੇ ਇੱਧਰ ਆਪਾਂ ਨੇ ਰੋਟੀ ਬਣਾ ਲਈ। ਪਹਿਲਾਂ ਤਾਂ ਆਪਾਂ ਮੰਮੀ ਨੂੰ ਰੋਟੀ ਪਾਉਣੀ, ਕਿਉਂਕਿ ਮੇਰੀ ਮੰਮੀ ਵਿਚਾਰੀ ਨੇ ਮੈਡੀਸਨ ਖਾਣੀ ਹੁੰਦੀ ਆ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਜ਼ਰੂਰ ਦੱਸਿਆ ਕਰੋ। ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜੇ ਸਾਰੇ ਹੀ ਇੱਕ ਦੂਜੇ ਵੀਡੀਓ ਨੂੰ ਸਪੋਰਟ ਕਰਦੇ ਆ, ਤੇ ਸਾਰੀਆਂ ਭੈਣਾਂ ਭਰਾਵਾਂ ਦਾ, ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ। ਤੁਸੀਂ ਚੈਨਲ 'ਤੇ ਆਉਂਦੇ ਹੋ, ਸਬਸਕ੍ਰਾਈਬ ਕਰਦੇ ਹੋ, ਹੈ ਨਾ, ਵੀਡੀਓ ਨੂੰ ਵਾਚ ਕਰਦੇ ਹੋ। ਤੇ ਲਓ ਜੀ, ਇੱਧਰ ਆਪਣਾ ਪਰੌਂਠਾ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਫਿਰ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ। ਤੇ ਇੱਧਰ ਆਪਾਂ ਨੇ ਪਲੇਟ ਤਿਆਰ ਕਰ ਲਈ ਸੀਗੀ, ਲੱਸੀ ਆ, ਦਹੀਂ ਆ ਤੇ ਮੱਖਣ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਸਾਰਿਆਂ ਨੂੰ।